ਰੇਲਵੇ ਕਲੋਨੀ ਤੇ ਸਰਜੀਤ ਨਗਰ, ਇੱਧਰ ਸੁੰਦਰ ਨਗਰ, ਸੋਢੀ ਸਾਹਿਬ ਦਾ ਵਾਰਡ। ਸੋ ਇਹ ਸਾਰਿਆਂ ਨੇ ਬਹੁਤ ਜ਼ਿਆਦਾ ਸੰਤਪਤ ਭੋਗਿਆ। ਤੁਹਾਡੇ ਯਾਦ ਹੋਵੇਗਾ ਜਦੋਂ ਹੁਣ ਪਿਛਲੇ ਦਿਨਾਂ ਦੇ ਵਿੱਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਜਦੋਂ ਕਿਤੇ ਵਿਕਾਸ ਕਾਰਜ ਦੇ ਲਈ ਇਦਾਂ ਦੇ ਇਕੱਠ ਹੁੰਦੇ ਨੇ। ਇਹ ਵੀ ਪਤਾ ਤੁਹਾਨੂੰ ਵੀ ਜੇ ਐਦਾਂ ਦੇ ਇਕੱਠ ਕਰਨੇ ਹੋਣ।
ਅਸੀਂ ਪਹਿਲੇ ਦਿਨ ਤੋਂ ਹੀ ਲੱਗੇ ਹੋਏ ਹਾਂ ਵੀ ਜਿਹੜੇ ਸ਼ਹਿਰ ਦੇ ਵਿੱਚ ਜਿੰਨੇ ਵੀ ਪੈਸੇ ਆਉਂਦੇ ਆ ਵੀ ਉਹ ਚੰਗੀ ਜਗ੍ਹਾ ਲੱਗ ਜਾਣ। ਸਭ ਤੋਂ ਪਹਿਲਾ ਕੰਮ ਜਿਹੜਾ ਸਰਕਾਰ ਬਣਨ ਤੋਂ ਬਾਅਦ ਐਮਐਲਏ ਸਾਹਿਬ ਦੀ ਅਗਵਾਈ 'ਚ ਹੋਇਆ, ਉਹ ਸਾਡਾ ਅੰਡਰ ਬ੍ਰਿਜ, ਜਿਹੜਾ ਲਾਈਨ ਤੋਂ ਇੱਧਰਲਾ ਹਿੱਸਾ ਜਿੱਥੇ ਆਪਾਂ ਬੈਠੇ ਆ, ਇੱਥੇ ਵਾਰਡ ਨੰਬਰ 4, 5, 6 ਤੇ ਅੱਧਾ ਕੁ 7 ਪੈਂਦਾ ਹੈ। ਇਹਨਾਂ ਵਾਰਡਾਂ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਪਾਣੀ ਇਹਨਾਂ ਦੇ ਘਰਾਂ ਮੂਹਰੇ, ਕਿਸੇ ਦੀਆਂ ਦੁਕਾਨਾਂ ਮੂਹਰੇ ਤੁਸੀਂ ਤੈਰਦਾ ਦੇਖਿਆ ਹੋਣਾ। ਪਰ ਹੁਣ ਜਿਹੜੀ ਚੀਜ਼ ਦਾ ਅੱਜ ਆਪਾਂ ਉਦਘਾਟਨ ਕਰਨ ਜਾ ਰਹੇ ਹਾਂ।
ਅਮਨ ਸਮਾਣੇ ਤੋਂ ਸਰਪੰਚ, ਸਾਡੇ ਵਿਕਰਮਜੀਤ ਸਿੰਘ ਜੁਗਨੂ ਜੀ, ਧਰਮਿੰਦਰ ਕੋਟਲੀ ਜੀ ਤੇ ਹੋਰ ਜਿੰਨੇ ਵੀ ਤੁਸੀਂ ਸਾਰੇ ਬੜੇ ਸਤਿਕਾਰਯੋਗ ਸਰਪੰਚ ਸਾਹਿਬ, ਮੈਂਬਰ ਸਾਹਿਬਾਨ, ਸਾਰੇ ਐਮਸੀ ਸਾਹਿਬਾਨ ਜਿੰਨੇ ਵੀ ਇੱਥੇ ਪਹੁੰਚੇ ਆ, ਤੁਹਾਨੂੰ ਸਾਰਿਆਂ ਨੂੰ ਇੱਕ ਵਾਰ ਤਾਂ 21 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਆ ਚੱਕਲਾਂ ਸਕੂਲ ਨੂੰ ਦਿੱਤੀ ਗਈ, 14 ਲੱਖ ਰੁਪਏ ਦੀ ਗ੍ਰਾਂਟ ਆ ਜਿਹੜੀ ਉਹ ਆਪਣਾ ਕਲਾਰਾ ਸਕੂਲ ਨੂੰ ਦਿੱਤੀ ਗਈ। ਜੇ ਮੈਂ ਹਲਕੇ ਦੀ ਦੱਸਾਂ ਤਾਂ 19 ਕਰੋੜ ਰੁਪਈਆ ਇੱਕ ਸਾਲ ਦੇ ਵਿੱਚ ਐਮਐਲਏ ਸਾਹਿਬ ਨੇ ਸਕੂਲਾਂ ਦੇ ਉੱਤੇ ਲਾਏ। ਇੱਕ ਵਾਰ ਤਾੜੀਆਂ ਜ਼ਰੂਰ ਮਾਰ ਦਿਓ। ਹੁਣ ਤੱਕ ਆਪਾਂ ਦੇਖਿਆ ਵੀ ਪਿੰਡਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਜਿਹੜੇ ਆਪਾਂ ਹੁਣ ਤਕਰੀਬਨ ਆਪਣੇ ਹਲਕੇ ਦੇ ਸਾਰੇ ਤੁਸੀਂ ਕਰੀਮ ਬੈਠੇ ਹੋ, ਅਲੱਗ-ਅਲੱਗ ਪਿੰਡਾਂ ਦੇ ਨੁਮਾਇੰਦੇ, ਸ਼ਹਿਰ ਦੇ ਐਮਸੀ ਸਾਹਿਬਾਨ, ਜਿੰਨੇ ਵੀ ਮੋਹਤਬਰ ਸੱਜਣ ਬੈਠੇ ਹੋ, ਹੁਣ ਤੱਕ ਜਿਹੜਾ ਪੈਸਾ ਕਿੱਥੇ ਲਾਇਆ ਜਾ ਰਿਹਾ ਸੀਗਾ? ਗਲੀਆਂ। ਸੋ ਲਗਭਗ 15,000 ਦੇ ਕਰੀਬ ਜਿਹੜੇ ਐਨਡੀਪੀਐਸ ਦੇ ਪਰਚੇ ਸਰਕਾਰ ਨੇ ਕੀਤੇ ਆ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ। ਸੋ ਐਮਐਲਏ ਸਾਹਿਬ ਦੇ ਨਾਲ ਹੁਣ ਵੱਖ-ਵੱਖ ਪਿੰਡਾਂ 'ਚ ਅਸੀਂ ਜਾਂਦੇ ਆ, ਉੱਥੇ ਕੋਈ ਵੋਟਾਂ ਮੰਗਣ ਨਹੀਂ ਜਾ ਰਹੇ ਹਜੇ। ਸਰਕਾਰ ਦਾ ਜਿਹੜਾ ਪ੍ਰੋਗਰਾਮ ਆ, ਸਰਕਾਰ ਨੇ ਜੋ ਡਿਊਟੀ ਲਗਾਈ ਆ ਸਾਰੇ ਪ੍ਰਸ਼ਾਸਨ ਦੀ, ਉਹਦਾ ਮਕਸਦ ਇਹੀ ਹੈ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰੀਏ। ਅਸੀਂ ਇਹ ਨਹੀਂ ਕਹਿੰਦੇ ਵੀ 100% ਨਸ਼ਾ ਖਤਮ ਹੋ ਗਿਆ। ਹਾਂ, 70-80% ਜਿਹੜੀ ਸਪਲਾਈ ਚੇਨ ਟੁੱਟ ਗਈ, ਹਜੇ ਵੀ 10-20% ਜਿੱਥੇ ਵੀ ਕਿਤੇ ਕਮੀ ਰਹਿੰਦੀ ਹੈ, ਸਾਡੇ ਪੁਲਿਸ ਪ੍ਰਸ਼ਾਸਨ ਸਾਡਾ ਪੂਰਾ ਸਾਥ ਦੇ ਰਿਹਾ।
ਸਿਟੀ ਦਾ ਮੇਨ ਸੀਵਰੇਜ ਹੈਗਾ, ਉਹਨੂੰ ਲੋਕਾਂ ਨੂੰ ਅਰਪਿਤ ਕਰਨ ਵਾਸਤੇ ਇਕੱਠੇ ਹੋਏ ਆ। ਮੈਂ ਥੋੜ੍ਹੀਆਂ ਇਹਦੀਆਂ ਡਿਟੇਲ ਦੱਸੂੰਗਾ ਤੁਹਾਡਾ ਇਹ ਪ੍ਰੋਜੈਕਟ ਦੀਆਂ। ਤਕਰੀਬਨ ਇਹ ਪ੍ਰੋਜੈਕਟ ਤੇ 31 ਕਰੋੜ ਰੁਪਏ ਲੱਗਿਆ ਹੋਇਆ ਤੇ 3-4 ਸਾਲ ਤੋਂ ਇਹ ਕੰਮ ਚੱਲ ਰਿਹਾ ਸੀਗਾ। ਇਹਦਾ ਜਿਹੜਾ ਲਾਸਟ ਫੇਜ਼ ਸੀਗਾ ਆਪਾਂ ਕੰਪਲੀਟ ਕੀਤਾ, ਜਿਹੜਾ ਰੇਲਵੇ ਲਾਈਨ ਜਾਂਦੀ ਆ ਉਹਦੇ ਨੀਚੇ ਤੋਂ ਕ੍ਰਾਸਿੰਗ ਕਰਨੀ ਸੀਗੀ, ਉਹਦੇ ਕਰਕੇ ਥੋੜ੍ਹਾ ਟਾਈਮ ਲੱਗ ਗਿਆ, ਨਹੀਂ ਤੇ ਪ੍ਰੋਜੈਕਟ ਪਹਿਲਾਂ ਕੰਪਲੀਟ ਹੋ ਜਾਂਦਾ।
ਇਹਦੇ ਵਿੱਚ ਮੇਨ ਸੀਵਰ ਦੀ ਤਕਰੀਬਨ ਆਪਾਂ 2.5 ਕਿਲੋਮੀਟਰ ਦੀ ਲਾਈਨ ਪਾਈ ਆ, ਜਿਹੜੀ ਲੈਟਰਿਨ ਸੀਵਰ ਦੀ ਆ ਉਹ ਤਕਰੀਬਨ 30 ਕਿਲੋਮੀਟਰ ਦੇ ਕਰੀਬ ਪਾਈ ਆ। ਜਿਹੜੇ ਘਰ ਆ, ਤਕਰੀਬਨ 3000 ਘਰਾਂ ਨੂੰ ਆਪਾਂ ਸੀਵਰ ਕਨੈਕਸ਼ਨ ਦੇਵਾਂਗੇ, ਇਹਦੇ ਨਾਲ ਕਨੈਕਟ ਕਰਾਂਗੇ। ਇਸ ਤੋਂ ਇਲਾਵਾ ਇਹ ਪ੍ਰੋਜੈਕਟ ਦੇ ਨਾਲ ਨਾਲ
ਸਾਬਕਾ ਸਰਪੰਚ ਧਨੋਆ ਸਾਹਿਬ ਕਰਤਾਰਪੁਰ ਤੋਂ, ਨਿਰਮਲ ਸਿੰਘ ਜੀ ਮਾਨਗੜ੍ਹ ਤੋਂ, ਬਲਵਿੰਦਰ ਸਿੰਘ ਜੀ, ਰਛਪਾਲ ਸਿੰਘ ਜੀ ਕੀੜੀ ਫਗਾਨਾ, ਬਲਵੀਰ ਸਿੰਘ ਜੀ ਮਹਿਤੋਤ, ਹਰਨਾਮ ਸਿੰਘ ਜੀ ਕੀੜੀ ਫਗਾਨਾ, ਹਰਵਿੰਦਰ ਸਿੰਘ ਜੀ ਕੋਟਲੀ ਸਰਪੰਚ, ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਅਤੇ ਮੈਂ ਹੁਣ ਖਾਸ ਤੌਰ ਤੇ ਬੇਨਤੀ ਕਰੂੰਗਾ।
ਦੇ ਵਿੱਚ ਖਾਸ ਤੌਰ ਤੇ ਇੱਕ ਸਾਡੇ ਸਰਪੰਚ ਜਿਹੜੇ ਪਿੱਛੇ ਜਿਹੇ ਜੁਆਇਨ ਕੀਤੇ, ਬਲਰਾਮ ਸਿੰਘ ਜੀ ਕੋਟਲੀ, ਜੋ ਕਾਂਗਰਸ ਛੱਡ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਨੂੰ ਦੇਖ ਕੇ ਉਹ ਪਹੁੰਚੇ ਨੇ ਇੱਥੇ, ਤੇ ਉਹ ਤੇ ਸਾਰੇ ਹੀ ਸਤਿਕਾਰਯੋਗ ਸਰਪੰਚ ਸਾਹਿਬ, ਪੰਚ ਸਾਹਿਬ, ਸ਼ਹਿਰ ਨਿਵਾਸੀ ਬਜ਼ੁਰਗ, ਮਾਤਾਵਾਂ, ਭੈਣਾਂ, ਨੌਜਵਾਨ, ਸਾਰਿਆਂ ਨੂੰ ਫਤਿਹ ਅਰਜ਼ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਰਿੰਡਾ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਇਸ ਗੱਲ ਦੀ ਤੇ ਜੋ ਵਿਕਾਸ ਹੋਇਆ ਸਾਰੇ ਹਲਕੇ 'ਚ ਹੋਇਆ, ਲੇਕਿਨ ਅੱਜ ਮੈਂ ਸਿਰਫ ਗੱਲ ਮੋਰਿੰਡੇ ਦੀ ਕਰਨੀ ਹੈ ਵੀ ਕੀ ਕੀ। ਕਮਿਊਨਿਟੀ ਸੈਂਟਰ ਉਹ ਵੀ ਸਾਡੇ ਹੁੰਦੇ ਬਣਿਆ, ਫਾਇਰ ਬ੍ਰਿਗੇਡ ਦਾ ਦਫ਼ਤਰ ਬਣਿਆ। ਉਸ ਤੋਂ ਬਾਅਦ ਜਿੰਨੇ ਸੜਕਾਂ ਸੀ, ਚਾਹੇ ਚਮਕੌਰ ਸਾਹਿਬ, ਕੁਰਾਲੀ, ਚੰਡੀਗੜ੍ਹ, ਰੋਪੜ, ਇਹ ਸਾਰੀਆਂ ਬਣੀਆਂ। ਰੋਪੜ ਦਾ ਜਿਹੜਾ ਹੈ, ਹੁਣ 15 ਕਰੋੜ ਦਾ ਪਾਸ ਹੋ ਚੁੱਕਿਆ, ਉਹ ਕੰਮ ਸ਼ੁਰੂ ਹੋ ਚੁੱਕਿਆ। ਤੇ ਇੱਕ ਸਾਡੇ ਜਿਹੜੇ ਚੌਂਕ ਬਣੇ ਨੇ, ਦੋ ਚੌਂਕ, ਇੱਕ ਮੈਂ ਧੰਨਵਾਦ ਕਰਦਾ ਸਾਡੇ ਰਾਮਗੜ੍ਹੀਆ ਸਮਾਜ ਦਾ, ਉਹਨਾਂ ਨੇ ਇੱਥੇ ਬਣਾਇਆ। ਸਾਡੇ ਇਹ ਜਿਹੜਾ ਚੌਂਕ ਹੈ ਜੱਸਾ ਸਿੰਘ ਰਾਮਗੜ੍ਹੀਆ ਚੌਂਕ, ਸਾਡੇ ਕੌਮ ਦੇ ਬਹੁਤ ਵੱਡੇ ਯੋਧੇ ਜਿਨ੍ਹਾਂ ਦਾ, ਉਹਨਾਂ ਨੂੰ ਯਾਦ ਕਰਨ ਲਈ, ਤੇ ਇੱਕ ਸਾਡਾ ਮਹਾਰਾਣਾ ਪ੍ਰਤਾਪ ਚੌਂਕ ਬਣਿਆ ਹੈ, ਉਹ ਵੀ ਸਾਡੇ ਵੇਲੇ ਬਣਿਆ ਹੈ। ਮੈਂ ਧੰਨਵਾਦ ਕਰਦਾ ਸਾਰੀ ਸਾਡੇ ਕਮਿਊਨਿਟੀ ਦਾ, ਸਾਡੇ ਰਾਜਪੂਤ ਕਮਿਊਨਿਟੀ ਦਾ, ਉਹਨਾਂ ਨੇ ਸਾਡੇ ਨਾਲ ਇਹ ਮਿਲ ਕੇ ਇੱਥੇ ਇੱਕ ਬਹੁਤ ਵੱਡਾ ਇੱਕ ਦੇਣ ਹੈ ਸਾਡੇ ਸ਼ਹਿਰ ਨੂੰ। ਉਸ ਤੋਂ ਬਾਅਦ ਸਿਵਲ ਦਾ ਸਾਥ ਦਿੰਦੇ ਰਹੋਗੇ, ਅਸੀਂ ਜੋ ਵੀ ਕੰਮ ਰਹਿ ਗਏ ਆ ਉਹ ਸਾਰੇ ਪੂਰੇ ਕਰਾਂਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਤੁਹਾਡਾ। ਮੈਨੂੰ ਯਾਦ ਹੈ 2020 ਦੇ ਅਖੀਰ ਦਾ ਦਿਨ ਸੀ ਤੇ ਇੱਥੇ ਤਦ ਤਾਂ ਐਮਐਲਏ ਨਹੀਂ ਸੀਗੇ, ਇੱਥੇ ਦਫ਼ਤਰ ਹੁੰਦਾ ਸੀਗਾ ਤੇ ਅਸੀਂ ਇੱਥੇ ਮੀਟਿੰਗ ਕਰਨ ਆਣਾ ਤੇ ਇਹ ਸੜਕ ਸਾਰੀ ਪੱਟੀ ਹੋਈ ਸੀਗੀ ਉਸ ਟਾਈਮ ਦੇ ਉੱਤੇ। ਤੇ ਅਸੀਂ ਜਦ ਮੀਟਿੰਗ ਕਰਨ ਆਣਾ ਤੇ ਤਦ ਪਤਾ ਹੀ ਨਹੀਂ ਸੀਗਾ ਵੀ ਕੱਲ੍ਹ ਨੂੰ ਸਰਕਾਰ ਕਿਹਦੀ ਆਣੀ ਹੈ ਤੇ ਕਿਹੜੇ ਚੇਅਰਮੈਨ ਬਣਨਾ। ਤੇ ਅਸੀਂ ਜਦ ਟੱਪ ਕੇ ਜਾਣਾ ਇਹਨਾਂ ਦੇ ਦਫ਼ਤਰ ਵੱਲ ਤੇ ਉਹ ਕਹਿੰਦੇ, ਯਾਰ, ਸੜਕ ਬੜੀ ਦੇਰ ਦੀ ਪੱਟੀ ਹੋਈ ਹੈ। ਮੈਂ ਕੋਈ ਨਹੀਂ, ਆਪਣੀ ਸਰਕਾਰ ਆਏਗੀ ਤਾਂ ਠੀਕ ਕਰਾਂਗੇ। ਤੇ ਹੁਣ ਸਰਕਾਰ ਵੀ ਆ ਗਈ ਤੇ ਸੜਕਾਂ ਵੀ ਠੀਕ ਹੋ ਗਈਆਂ। ਕਿ ਉਹਨਾਂ ਨੇ ਆਦੇਸ਼ ਕੀਤਾ ਵੀ 10 ਮੰਤਰੀ ਬਾਰਡਰ ਤੇ ਜਾ ਕੇ ਬੈਠਣਗੇ, ਮਤਲਬ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ 10 ਮੰਤਰੀ ਬੈਠ ਗਏ। ਇਹ ਹੈ ਤੁਹਾਡੀ ਚੁਣੀ ਹੋਈ ਆਮ ਆਦਮੀ ਪਾਰਟੀ ਦੀ ਸਰਕਾਰ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਤੇ ਸੜਕ
ਵਾਲੀ ਹੈ ਜੀ ਚੇਅਰਮੈਨ ਸਾਹਿਬ ਦਾ। ਮੈਂ ਹੁਣ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਆਈ ਹੋਈ ਪ੍ਰੈਸ ਦਾ, ਸੰਗਤ ਦਾ, ਤੇ ਕੁਝ ਆਪਾਂ ਸਨਮਾਨ ਕਰਦੇ ਹਾਂ, ਫਿਰ ਆਪਾਂ ਨੇ ਜਿਹੜੀ ਅੱਜ ਇਹ ਬਹੁਤ ਵੱਡਾ ਜਿਹੜਾ ਵਿਕਾਸ ਕਾਰਜਾਂ ਦਾ ਕੰਮ ਹੈ, ਉਹਦਾ ਉਦਘਾਟਨ ਐਮਐਲਏ ਸਾਹਿਬ ਅਤੇ ਸਾਡੇ ਚੇਅਰਮੈਨ ਸਾਹਿਬ ਕਰਨਗੇ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰੂੰਗਾ ਐਮਐਲਏ ਸਾਹਿਬ ਅੱਗੇ। ਬੋਲੇ ਸੋ ਨਿਹਾਲ। ਮੈਂ ਹੁਣ ਬੇਨਤੀ ਕਰੂੰਗਾ ਕਿ ਸਾਡੇ ਹਲਕੇ ਦੇ ਵਿਕਾਸ ਪੁਰਸ਼, ਸਾਡੇ ਸਤਿਕਾਰਯੋਗ ਐਮਐਲਏ ਡਾਕਟਰ ਚਰਨਜੀਤ ਸਿੰਘ ਜੀ ਦਾ ਸਾਡੇ ਜਗਦੇਵ ਸਿੰਘ ਬਿੱਟੂ ਜੀ, ਟੋਨੀ ਜੀ, ਸਾਰੇ ਸਿਕੰਦਰ ਸਿੰਘ ਸੇੜੀ ਜੀ, ਪੁਰਸ਼ੋਤਮ ਜੀ, ਮਿਹਰਬਾਨ ਜੀ, ਉਹਨਾਂ ਦਾ ਸਨਮਾਨ ਕਰਨਗੇ। ਨਹੀਂ ਸਰ, ਬਣਦਾ ਜੀ ਸਰ। ਬੋਲੇ ਸੋ ਨਿਹਾਲ। ਮੈਂ ਹੁਣ ਬੇਨਤੀ ਕਰੂੰਗਾ ਕਿ ਸਾਡੇ ਐਸਡੀਐਮ ਸਾਹਿਬ ਸੁਖਪਾਲ ਸਿੰਘ ਜੀ, ਉਹਨਾਂ ਦਾ ਵੀ ਸਨਮਾਨ ਕਰਨਗੇ ਸਾਡੀ ਟੀਮ। ਐਮਐਲਏ ਸਾਹਿਬ ਸੁਖਪਾਲ ਜੀ, ਐਸਡੀਐਮ ਸਾਹਿਬ, ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਸਾਡੇ ਬੋਲੇ ਸੋ ਨਿਹਾਲ। ਐਕਸੀਅਨ ਸੀਵਰੇਜ ਬੋਰਡ ਤੋਂ ਹਰਸ਼ਰਨ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਨਮਾਨ ਲੈਣਗੇ। ਐਕਸੀਅਨ ਸਾਹਿਬ ਹਰਸ਼ਰਨ ਜੀ ਸਾਡੇ ਸੀਵਰੇਜ ਬੋਰਡ ਤੋਂ। ਬੋਲੇ ਸੋ ਨਿਹਾਲ। ਸਾਡੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀਰ ਦਵਿੰਦਰ ਸਿੰਘ ਬੱਲਾ ਜੀ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ ਹੈ। ਬੋਲੇ ਸੋ ਨਿਹਾਲ। ਸਾਡੇ ਡੀਐਸਪੀ ਸਾਹਿਬ ਜਤਿੰਦਰਪਾਲ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦਾ ਵੀ ਸਨਮਾਨ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਕਰਨਗੇ। ਬੋਲੇ ਸੋ ਨਿਹਾਲ। ਕੁਝ ਸਨਮਾਨ ਸਾਡੇ ਸ਼ਹਿਰ ਦੇ ਜਿਹੜੇ ਨੁਮਾਇੰਦੇ ਨੇ, ਐਮਐਲਏ ਸਾਹਿਬ ਵੱਲੋਂ ਕੀਤਾ ਜਾਊਗਾ। ਸਭ ਤੋਂ ਪਹਿਲਾਂ ਜਗਦੇਵ ਸਿੰਘ ਬਿੱਟੂ ਜੀ, ਪ੍ਰਧਾਨ ਨਗਰ ਕੌਂਸਲ ਮੋਰਿੰਡਾ, ਉਹਨਾਂ ਦਾ ਸਨਮਾਨ ਕਰਨਗੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਅਤੇ
ਹਾਂਜੀ, ਹਾਂਜੀ। ਇੱਕ ਵਾਰ ਤੁਸੀਂ ਆ ਜਾਓ ਜੀ, ਇੱਕ ਵਾਰ ਨਾਲ ਤੁਸੀਂ ਇੱਧਰ ਆਓ। ਸਾਰੇ ਸ਼ਹਿਰ।
ਲਓ ਜੀ, ਕਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਐਸਡੀਐਮ ਸਾਹਿਬ ਆ ਗਏ।
ਵੀਰ ਦਵਿੰਦਰ ਨੂੰ ਬੁਲਾ ਲਓ।
ਆਓ ਜੀ, ਵੀਰ ਦਵਿੰਦਰ ਜੀ ਆ ਗਏ। ਉਦੋਂ ਇੱਕ ਵਾਰੀ ਦੁਬਾਰਾ
ਪਿੱਛੇ ਨੂੰ ਹੋ
ਚਲੋ ਜੀ, ਵਾਹਿਗੁਰੂ।
ਬਹੁਤ ਬਹੁਤ ਮੁਬਾਰਕਾਂ।